ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਾਰੰਗ ਮਹਿਲਾ ਪੰਜਵਾਂ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੈ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਰਾਗ ਸਾਰੰਗ ਵਿੱਚ ਉਚਾਰੀ ਹੋਈ ਬਾਣੀ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾ ਮੰਨ ਰਹੇ ਹਾਂ। ਜਦੋਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਰਨ ਤਾਰ ਸਪਤਕ ਵਿੱਚ ਕੋਮਲ ਰੇ ਤੱਕ ਹੈ। ਤੇ ਦੇਖਦੇ ਹਾਂ ਪਹਿਲਾਂ ਸਥਾਈ ਤੇ ਇੱਕ ਅੰਤਰਾ, ਫਿਰ ਸਿੱਖਦੇ ਹਾਂ ਕੱਲੇ ਕੱਲੇ ਸਵਰ ਤੇ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਇੱਕ ਸਥਾਈ ਤੇ ਅੰਤਰਾ ਤਬਲੇ ਦੇ ਨਾਲ। ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ। ਨਾਮ ਵਿਸਾਰ ਲਗੈ ਅਨ ਲਾਲਚ, ਨਾਮ ਵਿਸਾਰ ਲਗੈ ਅਨ ਲਾਲਚ, ਬਿਰਥਾ ਜਨਮ ਪਰਾਣੀ, ਬਿਰਥਾ ਜਨਮ ਪਰਾਣੀ। ਆਇਓ ਸੁਨਨ ਪੜਨ ਕੋ ਬਾਣੀ, ਆਇਓ ਸੁਨਨ ਪੜਨ ਕੋ ਬਾਣੀ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈ ਹਰ ਹਿਰਦੈ ਅਰਾਧੋ। ਲਾਭ ਲੈ ਹਰ ਹਿਰਦੈ ਅਰਾਧੋ, ਛੁੱਟ ਕੇ ਆਵਣ ਜਾਣੀ। ਲਾਭ ਲੈ ਹਰ ਹਿਰਦੈ ਅਰਾਧੋ, ਛੁੱਟ ਕੇ ਆਵਣ ਜਾਣੀ, ਛੁੱਟ ਕੇ ਆਵਣ ਜਾਣੀ। Aayo Sunan Paran Ko Bani, Aayo Sunan Paran Ko Bani, Aayo Sunan Paran Ko Bani. ਨਾਮ ਵਿਸਾਰ ਲਗੈ ਅਨ ਲਾਲਚ, ਬਿਰਥਾ ਜਨਮ ਪਰਾਣੀ, ਬਿਰਥਾ ਜਨਮ ਪਰਾਣੀ। Aayo Sunan Paran Ko Bani, Aayo Sunan Paran Ko Bani, Aayo Sunan Paran Ko Bani. ਤੇ ਹੁਣ ਆਪਾਂ ਸਿੱਖਾਂਗੇ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ, ਤੇ ਦੇਖਦੇ ਹਾਂ। Aayo Sunan ਸਾ ਰੇ ਸਾ ਸੁਨਨ ਨੀ ਸਾ ਨੀ ਦਾ ਪਾ, ਸਾ ਰੇ ਸਾ ਨੀ ਸਾ ਨੀ ਦਾ ਪਾ। Aayo Sunan Paran Ko Bani ਪ ਮ ਧ ਨੀ ਰੇ ਰੇ ਸਾ ਪੜਨ ਕੋ ਬਾਣੀ। ਨਾਮ ਵਿਸਾਰ ਲਗੈ ਅਨ ਲਾਲਚ, ਨਾ ਨਾਮ ਵਿਸਾਰ ਮਾ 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 ਪ ਧ ਪ ਲਗੈ ਅਨ ਲਾਲਚ, ਪ ਨੀ ਧ ਮ ਪ ਗ ਗ ਮ। ਨਾਮ ਵਿਸਾਰ ਲਗੈ ਅਨ ਲਾਲਚ, ਬਿਰਥਾ ਜਨਮ ਪਰਾਣੀ। ਗਾ ਗਾ ਰੇ ਗਾ ਰੇ ਸਾ ਸਾ ਗਾ, ਬਿਰਥਾ ਜਨਮ ਪਰਾਣੀ, ਬਿਰਥਾ ਜਨਮ ਪਰਾਣੀ। ਤੇ ਹੁਣ ਦੇਖਦੇ ਹਾਂ ਆਪਾਂ ਅੰਤਰਾ। ਇੱਕ ਅੰਤਰਾ ਆਪਾਂ ਗਾਇਨ ਕੀਤਾ ਸੀ, ਅਗਲਾ ਅੰਤਰਾ ਆਪਾਂ ਦੇਖਣ ਜਾ ਰਹੇ ਹਾਂ। ਊਦਮ ਸਕਤ ਸਿਆਣਪ ਤੁਮਰੀ, ਆਪਾ ਮਾ ਥ ਪ ਮ ਗ ਗ ਮ ਧ ਪ ਮ ਮ ਧਾ ਪ ਮ ਧਾ ਪ ਮ ਗਾ ਮ ਧਾ ਪ ਮ ਮ। ਊਦਮ ਸਕਤ ਸਿਆਣਪ ਤੁਮਰੀ ਦੇਤਾ ਨਾਮ ਵਖਾਣੀ ਦੇਤਾ ਨਾਮ ਵਖਾਣੀ। ਮਾਧਾਨੀ ਧਾ ਪਾ ਨੀ ਧਾ ਧਾ ਪ ਮ। ਇਸ ਤੋਂ ਬਾਅਦ ਸੇਮ ਅਗਲਾ ਪੰਕਤੀ ਦਾ ਜੋ ਪਹਿਲਾ ਸਟੈਪ ਹੈ, ਸੇਮ ਹੈ। ਸੇਈ ਭਗਤ ਭਗਤ ਸੇ ਲਾਗੇ। ਅੱਗੇ ਚੇਂਜ ਹੋ ਜਾਂਦਾ ਹੈ। ਨਾਨਕ ਜੋ ਪ੍ਰਭ ਪਾਣੀ ਮਾਧਾ ਧਾਨੀ ਰੇ ਸਾ ਸਾ। ਨਾਨਕ ਜੋ ਪ੍ਰਭ ਪਾਣੀ, ਨਾਨਕ ਜੋ ਪ੍ਰਭ ਪਾਣੀ। ਨੀ ਰੇ ਸਾ ਨੀ ਧਾ ਪਾ ਨੀ ਧਾ ਪ ਮਾ ਗ ਰੇ ਸਾ। ਨੀ ਰੇ ਸਾ ਨੀ ਧਾ ਮਾ ਨੀ ਧਾ ਪ ਮਾ ਗ ਰੇ ਸਾ। ਇਸ ਤੋਂ ਬਾਅਦ Aayo Sunan Paran Ko Bani. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।